ਝੋਟੀ ਕਣੀ ਆ ਜਾ ਫਿਰ। ਇਹ ਕਿੰਨੀ ਕੁ ਉਮਰ ਦੀ ਆ ਗਈ ਵੀਰੇ?
ਇਹ ਬਈ 2 ਸਵਾ 2 ਸਾਲ ਦੀ ਆ।
ਅੱਛਾ,
ਹਾਂ ਬਈ, ਆਪਾਂ ਇਹ ਡੈਰੀ ਚੋਂ ਲਈ ਸੀ ਬਈ। ਜੇ ਬਈ ਆਪਾਂ ਨੂੰ ਕੋਈ ਉਹ ਨਹੀਂ, ਕੋਈ ਕਿਸੇ ਟਾਈਮ ਕਿੰਨੇ ਟਾਈਮ ਹੀ ਚੋਲੇ ਬਈ।
ਚਵਾ ਦੇਂਗਾ ਤਿੰਨ ਚਾਰ ਟਾਈਮ? ਲੈ ਸੱਜਣੋ, ਬਾਈ ਕਹਿੰਦਾ 15 ਕਿਲੋ ਦੁੱਧ ਹੈਗਾ, ਜਿੰਨੇ ਟਾਈਮ ਅਗਲਾ ਮਰਜ਼ੀ ਚੋਲੇ ਤੇ ਆਪਾਂ ਚਵਾ ਦਾਂਗੇ। ਇਹਨੂੰ ਤੋਰ ਲਾ ਫਿਰ ਬਾਈ, ਇਹ ਤੋਂ ਸ਼ੁਰੂ ਕਰਦੇ ਆਪਾਂ। ਮੁੱਲ। Ronak dairy farm ਤੇ ਬਾਈ ਜੀ ਸਵਾਗਤ ਆ। ਅੱਜ ਦੀ ਵੀਡੀਓ ਬਾਈ ਜਸਪ੍ਰੀਤ ਦੇ ਘਰੋਂ, ਪਿੰਡ - ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਮੌੜ ਮੰਡੀ। ਬਾਈ ਕੋਲੇ ਇੱਕ ਤਾਂ ਹੈਗੀ ਆ ਬਾਈ ਜੀ ਤਾਜੀ ਗਾਂ ਸੂਈ ਹੋਈ, ਚੰਗੇ ਦੁੱਧ ਤੇ ਆ, ਤੇ ਇੱਕ ਬਾਈ ਨੇ ਆਹ ਝੋਟੀ ਵੇਚਣੀ ਆ। ਦੋਨਾਂ ਦੀ ਆਪਾਂ ਜਾਣਕਾਰੀ ਬਾਈ ਤੋਂ ਲਵਾਂਗੇ, ਕੀ ਮੁੱਲ ਰਹੂ ਗਾਂ ਦਾ, ਕਿੰਨਾ ਦੁੱਧ ਤਿਆਰ ਆ। ਵੀਡੀਓ ਆ ਜਿਹੜੀ ਬਾਈ ਜੀ 12 ਮਾਰਚ 2025 ਦੀ ਵੀਡੀਓ ਆ। ਕਰਦੇ ਆ ਬਾਈ ਜਸਪ੍ਰੀਤ ਨਾਲ ਗੱਲਬਾਤ, ਕੀ ਕੀ ਮੁੱਲ ਰਹੂ ਦੋਨੇ ਨਗਾਂ ਦਾ, ਤੇ ਤੋਰ ਕੇ ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈਣੇ ਆ। ਆ ਜਾ ਬਾਈ। ਹੋਰ ਕੀ ਹਾਲ ਆ ਜਸਪ੍ਰੀਤ?
ਵਧੀਆ ਬਈ।
ਪਹਿਲਾਂ ਤਾਂ ਵੀਰੇ ਆਪਦਾ ਮੋਬਾਈਲ ਨੰਬਰ ਬੋਲ ਦੇ।
ਬਈ ਮੇਰਾ ਮੋਬਾਈਲ ਨੰਬਰ 98144 87286।
ਠੀਕ ਆ। ਅੱਜ ਫਿਰ ਦੋ ਨਗ ਸੇਲ ਵਾਸਤੇ?
ਹਾਂ ਬਈ, ਆਪਣੇ ਕੋਲੇ ਅੱਜ ਇੱਕ ਗਾਂ ਗੀ ਤਾਜੀ ਸੂਈ ਤੇ ਇੱਕ ਝੋਟੀ ਆ ਬਈ।
ਹਾਂ, ਆ ਗਾਂ ਥੱਲੇ ਆ ਬੱਚੀ ਹੈਗੀ।
ਹਾਂ ਬਈ, ਇਹ ਵੱਛੀ ਆ।
ਬੱਚੀ ਵਾਕਈ ਸੱਜਣੋਂ ਬਹੁਤ ਸੋਹਣੀ ਆ। ਆਹ ਦੇਖੋ ਬਲੂੰਗੜਾ ਜਿਹਾ।
ਇਹ ਬਈ ਬੰਦਾ ਨੇ ਆਪਾਂ ਨੂੰ ਮੈਜਿਕ ਬੁੱਲ ਦੀ ਕਹਿ ਕੇ ਦਿੱਤੀ ਆ, ਸਟਰਾ ਉਹਨਾਂ ਨੂੰ ਉੱਥੇ ਆਇਆ ਨਹੀਂ ਮੌਕੇ ਤੇ, ਤੇ ਚੰਗੇ ਸੀਮਨ ਦੀ ਵੱਛੀ ਦੱਸੀ ਆ ਬਈ।
ਅੱਛਾ, ਠੀਕ ਆ। ਤੇ ਗਾਂ ਦਾ ਹੁਣ ਦੁੱਧ ਕਿੰਨਾ ਤਿਆਰ ਆ ਤੇਰੇ ਕੋਲੇ ਸਹੀ?
ਬਈ ਇਹਨੂੰ ਅੱਜ ਚੌਥਾ ਦਿਨ ਸੂਈ ਨੂੰ ਆ ਤੇ ਅੱਜ 15 ਕਿਲੋ ਦੁੱਧ ਹੈਗਾ ਬਈ, ਮਿਣ ਕੇ ਚਾਹੇ ਦੋ ਟਾਈਮ ਕੋਈ ਚੋ ਕੇ ਲੈ ਜੇ ਬਈ, ਆਪਾਂ ਨੂੰ ਕੋਈ ਉਹ ਨਹੀਂ, ਕੋਈ ਕਿਸੇ ਟਾਈਮ ਕਿੰਨੇ ਟਾਈਮ ਹੀ ਚੋਲੇ ਬਈ।
ਹਾਂ, ਜਮਾ ਹੈਗਾ, ਚਵਾ ਦੇਂਗਾ ਤਿੰਨ ਚਾਰ ਟਾਈਮ? ਲੈ ਸੱਜਣੋ, ਬਾਈ ਕਹਿੰਦਾ 15 ਕਿਲੋ ਦੁੱਧ ਹੈਗਾ, ਜਿੰਨੇ ਟਾਈਮ ਅਗਲਾ ਮਰਜ਼ੀ ਚੋਲੇ ਤੇ ਆਪਾਂ ਚਵਾ ਦਾਂਗੇ। ਇਹਨੂੰ ਤੋਰ ਲਾ ਫਿਰ ਬਾਈ, ਇਹ ਤੋਂ ਸ਼ੁਰੂ ਕਰਦੇ ਆਪਾਂ। ਮੁੱਲ ਸਾਰਾ ਆਪਾਂ ਵੀਡੀਓ ਦੇ ਵਿੱਚ ਕਰਾ ਦਾਂਗੇ ਬਾਈ। ਪਿੰਡ ਬਾਈ ਦਾ ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ ਮੰਡੀ। ਇੱਧਰ ਨੂੰ ਲੈ ਜਾ ਬਾਈ। ਜੇ ਕਿਸੇ ਭਰਾ ਨੇ ਇਸ ਤਰ੍ਹਾਂ ਵਿਕਾਊ ਪਸ਼ੂ ਦੀ ਐਡ ਕਰਾਉਣੀ ਆ, ਮੇਰਾ ਹੇਠਾਂ ਨੰਬਰ ਆ ਬਾਈ, ਆਪਣੇ ਨਾਲ ਸੰਪਰਕ ਕਰ ਲਿਓ। ਲੈ ਗਾਂ ਕਰੋ ਚੈੱਕ ਵੀਰੇ, ਲੇਵੇ ਲੂਵੇ ਦੀ ਦੇਖ ਲਓ, ਚਾਲ ਢਾਲ ਦੇਖ ਲਓ ਭਾਈ। ਤੇ ਮੁੱਲ ਆਪਾਂ ਬਾਈ ਤੋਂ ਕਨਫਰਮ ਕਰਾ ਦਿੰਦੇ ਆ ਕਿੰਨੇ ਦੀ ਛੱਡਣੀ ਆ, ਜਾਇਜ਼ ਜਾਂ ਮੁੱਲ ਹੀ ਕਰਾਵਾਂਗੇ ਆਪਾਂ ਬਾਈ। ਬੰਨ ਲਾ ਬਾਈ, ਬੰਨ ਲਾ, ਕੋਈ ਗੱਲ ਨੀ। ਹੈਪੀ ਫਿਰ ਮੁੱਲ ਜਮਾ ਜਾਇਜ਼ ਕੀ ਕਰਦਾ ਇਹਦਾ ਜੱਸੀ?
ਬਈ ਜਾਇਜ਼ ਜਾਂ ਮੁੱਲ ਬਸ ਆਪਾਂ ਬਾਹਲਾ ਰੇਟ ਨਹੀਂ ਕਰਨਾ, ਲੈਣ ਦੇਣ ਜਾਂ ਆਪਾਂ ਇਹਦਾ 68,000 ਰੁਪਇਆ ਲੈਣਾ ਬਈ, ਉਹ ਚੋਂ ਮਾਣ ਤਾਣ ਹਾਂ ਕਰ ਦਾਂਗੇ।
68,000
ਤੇ ਦੁੱਧ ਬੈੜ
ਜਮਾ ਲਾਸਟ ਕਿੰਨੇ ਦੀ ਛੱਡ ਦੇ? ਇੱਕ ਹੀ ਦੱਸ ਦੇ ਬਸ, ਇਦੋਂ ਘੱਟ ਵਾਲਾ ਦਾ ਫੋਨ ਹੀ।
ਬਈ ਆਪਣੀ ਕੋਈ ਵੀਡੀਓ ਦੇਖ ਕੇ ਆਇਆ 1000 ਰੁਪਇਆ ਆਪਾਂ ਹੋਰ ਛੋਟ ਕਰ ਦਾਂਗੇ, 67,000 ਰੁਪਏ ਦੀ ਬੈੜ ਦੇ ਦਾਂਗੇ।
ਠੀਕ, 67 ਦੀ।
ਦੁੱਧ ਬੈੜ 20 ਕਿਲੋ ਵਾਂਗੂ ਹੀ ਦੇ ਦੂ ਬਈ, ਚੌਥੇ ਦਿਨ ਜਦੋਂ ਹਜੇ 15-16 ਕਿਲੋ ਦੁੱਧ ਲਈ ਫਿਰਦੀ ਆ ਬੈੜ।
ਠੀਕ ਆ, ਠੀਕ ਆ ਬਾਈ, ਠੀਕ ਆ।
ਹਾਂ ਬਈ,
ਲੈ ਵੀਰੇ, ਬਾਈ ਕਹਿੰਦਾ ਮੁੱਲ ਜਿਹੜਾ ਜਾਇਜ਼ ਜਿਹਾ ਕਰਿਆਗਾ, 1000 ਰੁਪਏ ਆਪਣੀ ਵੀਡੀਓ ਦੇਖ ਕੇ ਕੋਈ ਜਾਊ ਤਾਂ ਦਾਂਗੇ ਕਹਿੰਦੇ। ਤੇ ਲੈ ਬਾਈ ਇਧਰ ਝੋਟੀ ਕਣੀ ਆ ਜਾ ਫਿਰ। ਇਹ ਕਿੰਨੀ ਕੁ ਉਮਰ ਦੀ ਆ ਗਈ ਵੀਰੇ?
ਇਹ ਬਈ 2 ਸਵਾ 2 ਸਾਲ ਦੀ ਆ।
ਅੱਛਾ,
ਹਾਂ ਬਈ, ਆਪਾਂ ਇਹ ਡੈਰੀ ਚੋਂ ਲਈ ਸੀ ਬਈ ਤੇ ਚੰਗੇ ਰਿਕਾਰਡ ਦੀ ਆ ਬਈ, ਚਾਰ ਹੀ ਥਣ ਆਗੇ ਤੇ ਵਧੀਆ ਕੱਦ ਕਾਠ ਦੀ।
ਠੀਕ ਹੈ। ਕਿੰਨਾ ਕੁ ਟਾਈਮ ਹੋ ਗਿਆ ਤੇਰੇ ਕੋਲੇ ਲਿਆਈ ਨੂੰ ਇਹਨੂੰ?
ਆਪਣੇ ਕੋਲੇ ਬਈ ਇਹਨੂੰ 7 ਮਹੀਨੇ ਹੋ ਗਏ।
7-8 ਮਹੀਨੇ ਹੋ ਗਏ।
ਹਾਂ ਬਈ,
ਫਿਰ ਤਾਂ ਚੰਗੀ ਤੂੰ ਪਾਲ ਹੀ ਲਈ। ਇਧਰ ਨੂੰ ਤੋਰ ਲਾ ਫਿਰ ਵੀਰੇ।
ਹਾਂ ਬਈ, ਗੱਭਣ ਹੋਣ ਦੇ ਕਾਬਲ ਆ ਬਈ ਇਹ ਜਮਾ।
ਹਾਂ,
ਆਪਾਂ ਤਾਂ ਰੋਕੀ ਖੜਿਆ ਬਈ, ਵਿਸਾਖ ਚ ਸਮਰਾਉਣ ਦਾ ਇਰਾਦਾ ਹੀ, ਬਈ ਮਜਬੂਰੀ ਕਰਕੇ ਵੇਚਣੀ ਆ ਹੁਣ ਤਾਂ।
ਠੀਕ ਆ ਵੀਰੇ, ਠੀਕ ਆ।
ਹਾਂ ਬਈ।
ਆਹ ਦੇਖ ਲਓ ਬਾਈ, ਤੁਹਾਨੂੰ ਕੱਟੀ ਆਪਾਂ ਦਿਖਾ ਦਿੰਨੇ ਆ।
ਜੈਡ ਬਲੈਕ ਆ ਬਈ ਇਹ ਸਾਰੀ ਜਮਾ, ਇੱਕ ਵੀ ਵਾਲ ਇਹਦੇ ਚਿੱਟਾ ਨਹੀਂਗਾ ਪਿੰਡੇ ਤੇ।
ਕੋਈ ਨਹੀਂ ਬਾਈ, ਇੱਧਰ ਬੰਨ ਲਾ, ਬਾਕੀ ਥਣ ਥੁਣ ਚੈੱਕ ਕਰਾ ਦਾਂਗੇ ਆਪਾਂ ਸਾਰੇ ਭਰਾਵਾਂ ਨੂੰ। ਜਿਹੜੇ ਭਰਾ ਨੇ ਖਰੀਦਣਾ ਕੋਈ ਵੀ ਪਸ਼ੂ, ਕੋਲੇ ਆ ਜਾਓ ਬਾਈ, ਆਪਦੀ ਤਸੱਲੀ ਕਰਨੀ ਦੋਸਤੋ ਤੁਹਾਡਾ ਹੱਕ ਆ। ਆਪਦਾ ਪਸ਼ੂ ਜਿਹੜਾ ਵੀ ਕਿਸੇ ਭਰਾ ਨੇ ਲੈਣਾ ਹੁੰਦਾ, ਕੋਲੇ ਆ ਕੇ ਆਪਦੀ ਤਸੱਲੀ ਕਰ ਲਿਆ ਕਰੋ। ਤੇ ਲੈ ਬਈ, ਇਹਦੇ ਆਪਾਂ ਜਸਪ੍ਰੀਤ ਦਾ ਥਣ ਦਿਖਾ ਦਈਏ।
ਥਣ ਬਈ ਇਹਦੇ ਲਈ ਚਾਰ ਹੀ ਆ ਜਮਾ, ਕੋਈ ਫੋਟ ਨਹੀਂ, ਕੋਈ ਛਾਂਕ ਨਹੀਂ।
ਲੈ ਰੋਕ ਲਾ, ਮਾੜਾ ਜਿਹਾ ਉਹ ਕਰਦੀ ਆ ਹਨਾ।
ਹਾਂ।
ਚੱਲ ਕਈ ਵਾਰੀ ਪਸ਼ੂ ਕੋਈ ਫੋਟ ਛਾਂਗ ਤਾਂ ਨਹੀਂ ਹੈਗੀ?
ਨਾ ਬਈ, ਜਮਾ ਗਾਰੰਟੀ ਹੋਊਗੀ, ਚਾਰ ਹੀ ਥਾਣਾ ਜਮਾ।
ਇਧਰੋਂ ਘਮਾਈ ਮੜੀ ਜੀ, ਥਣ ਚੈੱਕ ਕਰਾ ਦਈਏ। ਪਸ਼ੂ ਨਾ ਡਰਦਾ ਹੁੰਦਾ ਚੱਲ ਬਗਾਨੇ ਬੰਦੇ ਤੋਂ। ਬਾਈ ਕਹਿੰਦਾ ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ ਸੱਜਣੋ, ਦੋਨੇ ਨਗਾਂ ਚੋਂ ਜਿਹੜਾ ਵੀ ਪਸੰਦ ਆਉਂਦਾ ਖਰੀਦ ਸਕਦੇ ਹੋ ਦੋਨਾਂ ਦਾ। ਇਹਦਾ ਮੁੱਲ ਕੀ ਕਰਦਾ ਜੱਸੀ?
ਇਹਦਾ ਮੁੱਲ 50,000 ਰੁਪਇਆ ਕਰਦੇ ਆਂ ਬਈ।
ਜਮਾ ਜਾਇਜ਼?
ਬਸ ਜਾਇਜ਼ ਬਈ, ਮਾਨਤਾਨ ਕਰ ਦਾਂਗੇ।
ਅੱਛਾ, ਠੀਕ ਆ ਵੀਰੇ।
ਹਾਂ ਬਈ।
ਆਹ ਝੋਟੀ ਦਾ ਮੁੱਲ ਆ ਗਿਆ ਬਾਈ ਜੀ 50,000। ਗੱਭਣ ਹੋਣ ਦੇ ਕਾਬਲ ਹੀ ਆ, ਤਕਰੀਬਨ 2 ਸਾਲ। ਕਿੰਨੇ ਸਾਲਾਂ ਦੀ ਹੋ ਗਈ?
ਦੋ ਸਵਾ ਦੋ ਸਾਲ ਦੀ ਆ ਬਈ।
ਆ ਲੈ ਥਣ ਚੈੱਕ ਕਰਾਈ ਦਿੰਨੇ ਆ। ਠੀਕ ਹੈ,
ਥੱਲੋਂ ਬਹੁਤ ਸੋਹਣੀ ਆ ਬਈ, ਝੋਲੀ ਝਾਲੀ ਦੀ ਕੱਟੀ।
ਠੀਕ ਹੈ। ਬਾਕੀ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਧੰਨਵਾਦ, ਸਾਰੇ ਬਾਈਆਂ ਨੂੰ ਸਤਿ ਸ਼੍ਰੀ ਅਕਾਲ ਵੀਰੇ।